ਪਿਛਲੇ ਦਿਨੀ ਕੈਪਟਨ ਹਰਚਰਨ ਸਿੰਘ ਰੋਡੇ ਸੰਤ ਜਰਨੈਲ ਸਿੰਘ ਹੁਣਾਂ ਦੇ ਵੱਡੇ ਭਰਾਤਾ ਜੀ ਅਕਾਲ ਚਲਾਣਾ ਕਰ ਗਏ ਨੇ। ਥੋੜ੍ਹਾ ਜਿਹਾ ਦੱਸੋ ਉਹਨਾਂ ਦੀ ਸ਼ਖਸੀਅਤ ਬਾਰੇ। ਇੱਕ ਤੇ ਅਸੀਂ ਉਹਨਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਵੀ ਜਿਹੜੇ ਅਕਾਲ ਚੈਨਲ ਵੱਲੋਂ ਭੇਟ ਕਰਦੇ ਹਾਂ, ਕੀ ਕਹੋਗੇ?
ਸੋ ਕੈਪਟਨ ਸਾਹਿਬ ਆ ਜਿਹੜੇ ਲਗਾਤਾਰ, ਜਿਸ ਤਰ੍ਹਾਂ ਕਿ ਸਮੁੱਚਾ ਹੀ ਸੰਤ ਜਰਨੈਲ ਸਿੰਘ ਜੀ ਦਾ ਪਰਿਵਾਰ ਪੰਥਕ ਜਜ਼ਬੇ ਵਾਲਾ ਹੈ, ਸੋ ਕੈਪਟਨ ਸਾਹਿਬ ਵੀ ਬੇਸ਼ੱਕ ਇਹ ਫੌਜ ਵਿੱਚ ਨੌਕਰੀ ਕਰਦੇ ਸੀਗੇ, ਸੋ ਉਸ ਵੇਲੇ ਫੌਜ ਵਾਲਿਆਂ ਨੇ ਸ਼ਨਾਖਤ ਵੀ ਸੰਤ ਜੀ ਦੀ ਇਹਨਾਂ ਤੋਂ ਹੀ ਕਰਵਾਈ ਸੀ, ਉੱਥੋਂ ਵਿਸ਼ੇਸ਼ ਤੌਰ ਤੇ ਬੁਲਾ ਕੇ। ਪਰ ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਪੰਥਕ ਜਜ਼ਬੇ ਤੇ ਪੰਥਕ ਰੌ ਨਾਲ ਤੁਰਦਿਆਂ ਸਮੁੱਚਾ ਪਰਿਵਾਰ ਆ ਜਿਹੜਾ ਪੰਥਕ ਸੰਘਰਸ਼ ਵਿੱਚ ਰਿਹਾ ਹੈਗਾ। ਇਹਨਾਂ ਦੇ ਜਿਹੜੇ ਬੱਚੇ ਨੇ, ਸੋ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਉਹ ਤੋਂ ਬਾਅਦ ਖਾੜਕੂ ਲਹਿਰ ਨਾਲ ਜਿਹੜੇ ਸੰਬੰਧਿਤ ਰਹੇ ਹੈਗੇ ਆ, ਸੋ ਵੱਡੀਆਂ ਐਕਸ਼ਨਾਂ ਵਿੱਚ ਖਾੜਕੂ ਲਹਿਰ ਦੀ ਕੋਈ ਪੋਲੀਟੀਕਲ ਧਿਰ ਬਣਾਉਣ ਵਿੱਚ ਵੀ ਇਹਨਾਂ ਦੇ ਪਰਿਵਾਰ ਨੇ ਬਹੁਤ ਵੱਡਾ ਰੋਲ ਅਦਾ ਕਰਿਆ। ਜਦੋਂ ਬਾਬਾ ਜੋਗਿੰਦਰ ਸਿੰਘ ਉਹਨਾਂ ਨੇ ਅਕਾਲੀ ਦਲ, ਸੰਯੁਕਤ ਅਕਾਲੀ ਦਲ ਜਿਹੜਾ ਬਣਾਇਆ ਸੀਗਾ, ਉਹਦੇ ਵਿੱਚ ਉਹਨੂੰ ਸਿਰੇ ਲਾਉਣ ਵਿੱਚ ਜਾਂ ਉਹਨੂੰ ਮਜ਼ਬੂਤ ਕਰਨ ਵਿੱਚ, ਉਹਦੇ ਜਥੇਬੰਦਕ ਢਾਂਚੇ ਨੂੰ ਸੰਗਠਿਤ ਕਰਨ ਵਿੱਚ ਕੈਪਟਨ ਹਰਚਰਨ ਸਿੰਘ ਰੋਡੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ, ਇੱਕ ਸਾਂਝਾ ਪਲੇਟਫਾਰਮ ਸਿੱਖ ਕੌਮ ਦਾ ਬਣਾਉਣ ਲਈ ਕੈਪਟਨ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਜਿਹੜਾ ਹੈਗਾ ਬਹੁਤ ਜ਼ਿਆਦਾ ਯਤਨ ਕੀਤੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਖਬਰਾਂ ਦੇ ਵਿੱਚ ਆਪਾਂ ਐਨਾਲਾਈਸਿਸ ਕਰਦੇ ਹੁੰਦੇ ਹਾਂ ਹਫ਼ਤਾਵਾਰੀ ਜਿੰਨੀਆਂ ਵੀ ਖਬਰਾਂ ਹੁੰਦੀਆਂ ਨੇ, ਤੇ ਸਾਡੇ ਨਾਲ ਅੱਜ ਵੀਡੀਓ ਕਾਲ ਤੇ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ। ਪਿਛਲੇ ਦਿਨੀ ਕੈਪਟਨ ਹਰਚਰਨ ਸਿੰਘ ਰੋਡੇ ਸੰਤ ਜਰਨੈਲ ਸਿੰਘ ਹੁਣਾਂ ਦੇ ਵੱਡੇ ਭਰਾਤਾ ਜੀ ਅਕਾਲ ਚਲਾਣਾ ਕਰ ਗਏ ਨੇ। ਥੋੜ੍ਹਾ ਜਿਹਾ ਦੱਸੋ ਉਹਨਾਂ ਦੀ ਸ਼ਖਸੀਅਤ ਬਾਰੇ। ਇੱਕ ਤੇ ਅਸੀਂ ਉਹਨਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਵੀ ਜਿਹੜੇ ਅਕਾਲ ਚੈਨਲ ਵੱਲੋਂ ਭੇਟ ਕਰਦੇ ਹਾਂ, ਕੀ ਕਹੋਗੇ?
ਹਾਂਜੀ, ਸੋ ਪਿਛਲੇ ਦਿਨੀ ਸੰਤ ਜਰਨੈਲ ਸਿੰਘ ਜੀ ਦੇ ਭਰਾਤਾ ਕੈਪਟਨ ਹਰਚਰਨ ਸਿੰਘ ਜੀ, ਜਿਹੜੇ ਕਿ ਸਿੱਖ ਪੰਥ ਦੇ ਸਮੁੱਚੇ ਸਿਸਟਮ ਵਿੱਚ ਇੱਕ ਬਹੁਤ ਸਤਿਕਾਰਯੋਗ ਸ਼ਖਸੀਅਤ ਹੈਗੇ ਨੇ, ਸੋ ਉਹਨਾਂ ਦਾ ਦੇਹਾਂਤ ਹੋ ਗਿਆ ਹੋਇਆ। ਬਜ਼ੁਰਗ ਅਵਸਥਾ ਵਿੱਚ ਸੀਗੇ, ਕਾਫੀ ਦੇਰ ਤੋਂ ਬਿਮਾਰ ਚਲੇ ਆ ਰਹੇ ਸੀ। ਹੁਣ ਆਵਾਜ਼ ਵੀ ਉਨੀ ਜ਼ਿਆਦਾ ਜਿੱਦਾਂ ਗੜਕ ਵੀ ਹੁੰਦੀ ਸੀ ਉਹ ਨਹੀਂ ਸੀ ਰਹੀ, ਕਿਉਂਕਿ ਉਮਰ ਦੇ ਤਕਾਜ਼ੇ ਨਾਲ, ਬਿਮਾਰੀ ਨਾਲ ਉਹਨਾਂ ਦਾ ਕਾਫੀ ਜਿਸ ਤਰ੍ਹਾਂ ਸਰੀਰਕ ਤੌਰ ਤੇ ਕਮਜ਼ੋਰ ਹੋ ਗਏ ਸੀਗੇ। ਸੋ ਕੈਪਟਨ ਸਾਹਿਬ ਆ ਜਿਹੜੇ ਲਗਾਤਾਰ, ਜਿਸ ਤਰ੍ਹਾਂ ਕਿ ਸਮੁੱਚਾ ਹੀ ਸੰਤ ਜਰਨੈਲ ਸਿੰਘ ਜੀ ਦਾ ਪਰਿਵਾਰ ਪੰਥਕ ਜਜ਼ਬੇ ਵਾਲਾ ਹੈ, ਸੋ ਕੈਪਟਨ ਸਾਹਿਬ ਵੀ ਬੇਸ਼ੱਕ ਇਹ ਫੌਜ ਵਿੱਚ ਨੌਕਰੀ ਕਰਦੇ ਸੀਗੇ, ਸੋ ਉਸ ਵੇਲੇ ਫੌਜ ਵਾਲਿਆਂ ਨੇ ਸ਼ਨਾਖਤ ਵੀ ਸੰਤ ਜੀ ਦੀ ਇਹਨਾਂ ਤੋਂ ਹੀ ਕਰਵਾਈ ਸੀ, ਉੱਥੋਂ ਵਿਸ਼ੇਸ਼ ਤੌਰ ਤੇ ਬੁਲਾ ਕੇ। ਪਰ ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਪੰਥਕ ਜਜ਼ਬੇ ਤੇ ਪੰਥਕ ਰੌ ਨਾਲ ਤੁਰਦਿਆਂ ਸਮੁੱਚਾ ਪਰਿਵਾਰ ਆ ਜਿਹੜਾ ਪੰਥਕ ਸੰਘਰਸ਼ ਵਿੱਚ ਰਿਹਾ ਹੈਗਾ। ਇਹਨਾਂ ਦੇ ਜਿਹੜੇ ਬੱਚੇ ਨੇ, ਸੋ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਉਹ ਤੋਂ ਬਾਅਦ ਖਾੜਕੂ ਲਹਿਰ ਨਾਲ ਜਿਹੜੇ ਸੰਬੰਧਿਤ ਰਹੇ ਹੈਗੇ ਆ, ਸੋ ਵੱਡੀਆਂ ਐਕਸ਼ਨਾਂ ਵਿੱਚ ਤੇ ਉਹ ਖਾਸ ਕਰਕੇ ਖਾੜਕੂ ਲਹਿਰ ਦੀ ਕੋਈ ਪੋਲੀਟੀਕਲ ਧਿਰ ਬਣਾਉਣ ਵਿੱਚ ਵੀ ਇਹਨਾਂ ਦੇ ਪਰਿਵਾਰ ਨੇ ਬਹੁਤ ਵੱਡਾ ਰੋਲ ਅਦਾ ਕਰਿਆ।
ਜੀ।
ਜਦੋਂ ਬਾਬਾ ਜੋਗਿੰਦਰ ਸਿੰਘ ਉਹਨਾਂ ਨੇ ਅਕਾਲੀ ਦਲ, ਸੰਯੁਕਤ ਅਕਾਲੀ ਦਲ ਜਿਹੜਾ ਬਣਾਇਆ ਸੀਗਾ, ਉਹਦੇ ਵਿੱਚ ਉਹਨੂੰ ਸਿਰੇ ਲਾਉਣ ਵਿੱਚ ਜਾਂ ਉਹਨੂੰ ਮਜ਼ਬੂਤ ਕਰਨ ਵਿੱਚ, ਉਹਦੇ ਜਥੇਬੰਦਕ ਢਾਂਚੇ ਨੂੰ ਸੰਗਠਿਤ ਕਰਨ ਵਿੱਚ ਕੈਪਟਨ ਹਰਚਰਨ ਸਿੰਘ ਰੋਡੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ।
ਹੂੰ
ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ, ਇੱਕ ਸਾਂਝਾ ਪਲੇਟਫਾਰਮ ਸਿੱਖ ਕੌਮ ਦਾ ਬਣਾਉਣ ਲਈ ਕੈਪਟਨ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਜਿਹੜਾ ਹੈਗਾ ਬਹੁਤ ਜ਼ਿਆਦਾ ਯਤਨ ਕੀਤੇ ਹੈਗੇ ਆ।
ਹੂੰ ਜੀ। ਹੂੰ ਹੂੰ
ਸੋ ਇਹ ਨਹੀਂ ਗਾ ਵੀ ਕੁਝ ਸਮੇਂ ਦੌਰਾਨ, ਵਰਤਮਾਨ ਸਮੇਂ ਵੀ, ਆਪਣੀ ਮੌਤ ਤੋਂ ਪਹਿਲਾਂ ਵੀ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਉਹਨਾਂ ਦੇ ਇੱਕ ਚੰਗੇ ਰਿਲੇਸ਼ਨ ਸੀਗੇ।
ਹੂੰ ਹੂੰ ਜੀ। ਹੂੰ
ਉਹਨਾਂ ਦੀ ਜਿਹੜੀ ਹੈਗੀ ਹੈ ਗੱਲ ਉਹ ਆਪ ਵੀ ਸੁਣਦੇ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਉਹਨਾਂ ਦੀ ਸੁਣਦੇ ਸੀ। ਕੋਈ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਤੱਕ ਸੀਮਿਤ ਨਹੀਂ ਹੈਗਾ ਜਾਂ ਬਾਬਾ ਜੋਗਿੰਦਰ ਸਿੰਘ ਤੱਕ ਸੀਮਿਤ ਨਹੀਂ ਹੈ ਕੈਪਟਨ ਹਰਚਰਨ ਸਿੰਘ ਉਹਨਾਂ ਦਾ ਜਿਹੜਾ ਜੀਵਨ ਆ, ਉਹਨਾਂ ਨੇ ਲਗਾਤਾਰ ਇਮਾਨਦਾਰੀ ਨਾਲ ਜਿਹੜੀ ਹੈਗੀ ਆ ਇੱਕ ਪੰਥਕ ਧਿਰ ਖੜੀ ਕਰਨ ਲਈ, ਈਵਨ ਖਾਸ ਕਰਕੇ ਹਿਊਮਨ ਰਾਈਟਸ ਦੇ ਜਿਹੜੇ ਕਾਰਕੁਨ ਕੰਮ ਕਰਦੇ ਸੀਗੇ ਉਹਨਾਂ ਨਾਲ ਵੀ ਸਹਿਯੋਗ ਕਰਿਆ।
ਹੂੰ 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 ਜੀ।
ਸਿੱਖਾਂ ਵਿੱਚ ਰਾਜਨੀਤਿਕ ਚੇਤਨਤਾ, ਸਿੱਖਾਂ ਦੀ ਇੱਕ ਕੌਮੀ ਜਥੇਬੰਦੀ ਤੇ ਸਿੱਖਾਂ ਦਾ ਇੱਕ ਕੌਮੀ ਲੀਡਰ ਜਿਹੜਾ ਉਸਾਰਨ ਵਿੱਚ ਆ ਜਿਹੜੀ ਉਹ ਕਿਤੇ ਨਾ ਕਿਤੇ ਕੈਪਟਨ ਸਾਹਿਬ ਦੀ ਰੀਝ ਸੀ।
ਹੂੰ
ਬੇਸ਼ੱਕ ਕਈ ਵਾਰ ਹੁੰਦਾ ਵੀ ਬੰਦੇ ਵਿੱਚ ਉਹ ਉਨੀਆਂ ਜ਼ਿਆਦਾ ਵੱਡੀਆਂ ਕੈਪੇਬਿਲਿਟੀਜ਼ ਨਹੀਂ ਹੁੰਦੀਆਂ ਵੀ ਉਹ ਇਕੱਲਾ ਉਸਾਰ ਲਵੇ, ਪਰ ਇੱਕ ਸੁਪਨਾ ਰੱਖਣਾ ਵੀ ਵੱਡੀ ਗੱਲ ਹੁੰਦੀ ਹੈ, ਹੈਨਾ?
ਹੂੰ ਜੀ। ਹੂੰ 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 ਮਤਲਬ ਆਪਾਂ ਹਰੇਕ ਨੂੰ ਆਪਾਂ ਜਿੱਦਾਂ ਸੰਤ ਜਰਨੈਲ ਸਿੰਘ ਦੇ ਬਰਾਬਰ ਰੱਖ ਕੇ ਕੰਪੇਅਰ ਜਿਹੜਾ ਨਹੀਂ ਕਰ ਸਕਦੇ, ਜਿੰਨੀ ਗੁਰੂ ਮਹਾਰਾਜ ਨੇ ਕਹਿ ਲਈ ਕਿ ਜਿੰਨੀ ਜਿਹਦੀ ਅਵਸਥਾ ਹੈਗੀ ਹੈ, ਜਾਂ ਹਰੇਕ ਦੀਆਂ ਬਹੁਤ ਸਾਰੀਆਂ ਜਿਹੜੀਆਂ ਲਿਮਿਟੇਸ਼ਨਸ ਹੁੰਦੀਆਂ ਨੇ, ਉਹ ਲਿਮਿਟੇਸ਼ਨਸ ਰਹਿ ਕੇ ਜਿਹੜਾ ਬੰਦਾ ਜਿੰਨੀ ਵੀ ਪੰਥਕ ਆਪਾਂ ਕਹਿ ਲਈਏ ਕਿ ਜਿੰਨੀ ਕੁ ਪੰਥਕਤਾ ਉਹਦੇ ਅੰਦਰ ਬਚੀ ਹੋਈ ਹੈ, ਉਨੀ ਕੁ ਆਵਾਜ਼ ਜਿਹੜੀ ਬੁਲੰਦ ਕਰਦਾ ਰਹਿੰਦਾ ਹੈ।
ਘੱਟੋ ਘੱਟ ਤੁਹਾਨੂੰ ਕਲੈਰਿਟੀ। ਹੂੰ ਹੂੰ ਹਾਂਜੀ ਹਾਂਜੀ
ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਇਸੇ ਤਰ੍ਹਾਂ। ਸੋ ਕੈਪਟਨ ਸਾਹਿਬ ਨੇ ਲਗਾਤਾਰ ਆਪਣਾ ਸਮੁੱਚਾ ਜੀਵਨ ਪੰਥਕ ਏਕਤਾ, ਪੰਥਕ ਜਜ਼ਬੇ, ਸਿੱਖ ਪੰਥ ਦਾ ਜਿਹੜਾ ਇੱਕ ਸੁਪਨਾ ਸੀਗਾ 1984 ਤੋਂ ਬਾਅਦ ਜਿਹੜਾ ਇੱਕ ਸਿਰਜਿਆ ਗਿਆ ਸਿਆਸੀ ਸੁਪਨਾ ਜਿਹੜਾ ਸਿਰਜਿਆ ਗਿਆ, ਉਹਦੀ ਪ੍ਰਾਪਤੀ ਲਈ ਜਿਸ ਤਰ੍ਹਾਂ ਵੀ ਕੁਛ ਨਾ ਕੁਛ ਯਤਨ ਹੋਇਆ, ਸੋ ਕੈਪਟਨ ਸਾਹਿਬ ਨੇ ਉਹ ਇਮਾਨਦਾਰੀ ਨਾਲ ਕਰਿਆ। ਸੋ ਅੱਜ ਅਸੀਂ ਅਕਾਲ ਚੈਨਲ ਵੱਲੋਂ ਜਿਹੜਾ ਹੈਗਾ ਕੈਪਟਨ ਹਰਚਰਨ ਸਿੰਘ ਰੋਡੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਨਾਂ ਨੇ ਵਾਕਿਆ ਹੀ ਸੰਤ ਜਰਨੈਲ ਸਿੰਘ ਜੀ ਦੇ ਭਰਾਤਾ ਦਾ ਜਿਹੜਾ ਇੱਕ ਮਾਣ ਤੇ ਇੱਕ ਜਿਹੜਾ ਸਤਿਕਾਰ ਆ ਉਹ ਕਾਇਮ ਰੱਖਿਆ ਭਰਾਤਾ ਹੋਣ ਦਾ, ਤੇ ਪੰਥ ਦੇ ਜਜ਼ਬਿਆਂ ਤੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਜਿੰਨੇ ਕੋ ਵੀ ਯਤਨ ਉਹ ਕਰ ਸਕਦੇ ਸੀ ਉਹਨਾਂ ਨੇ ਕਰੇ ਹੈਗੇ ਆ। ਸੋ ਇਹੋ ਹੀ ਉਹਨਾਂ ਦੀ ਪ੍ਰਾਪਤੀ ਆ ਵੀ ਉਹਨਾਂ ਦਾ ਨਾਂ ਹੈ ਜਿਹੜਾ ਇਤਿਹਾਸ ਵਿੱਚ ਬੜੇ ਸਤਿਕਾਰ ਨਾਲ ਤੇ ਮਾਣ ਨਾਲ ਲਿਆ ਜਾਵੇਗਾ।
ਜੀ। ਜੀ ਬਿਲਕੁਲ ਜੀ, ਕਾਫੀ ਸ਼ਖਸੀਅਤਾਂ ਹੁੰਦੀਆਂ ਨੇ ਜਿਨ੍ਹਾਂ ਦਾ ਕਿ ਸਤਿਕਾਰ ਆਪਾਂ ਕਹਿ ਲਈਏ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਿਹੜਾ ਰਹਿੰਦਾ ਹੈਗਾ ਹੈ, ਤੇ ਕੈਪਟਨ ਸਾਹਿਬ ਨੂੰ ਅਖੀਰ ਤੇ ਇੱਕ ਵਾਰੀ ਜਿਹੜਾ ਹੈਗਾ ਦੁਬਾਰਾ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹੈਗੇ ਆ।